ਖਿੱਚ ਲਿਆ ਬੈਰੀਕੇਡ, ਖਿੱਚ ਲਿਆ। ਚਲੋ ਚਲੋ ਚਲੋ। ਬੈਰੀਕੇਡ ਪੱਟ ਦੇ, ਪੱਟ ਦੇ ਬੈਰੀਕੇਡ। ਬਹੁਤ ਧੰਨਵਾਦ।
ਪੁਲਿਸ ਦੇ ਡੈਮੇਜ ਤੋਂ ਬਚਣ ਦੇ ਲਈ ਹਰਿਆਣੇ ਵਾਲੇ ਨਵਦੀਪ ਨੇ ਵੀ ਇੱਕ ਬੁਲਟ ਪ੍ਰੂਫ ਜੇਸੀਬੀ ਤਿਆਰ ਕਰਵਾ ਲਈ ਹੈ ਦੋਸਤੋ। ਜੇਸੀਬੀ ਦੇ ਆਲੇ ਦੁਆਲੇ ਲੋਹੇ ਦੀਆਂ ਮੋਟੀਆਂ-ਮੋਟੀਆਂ ਜਾਲੀਆਂ ਵੈਲਡ ਕਰਵਾ ਲਈਆਂ ਗਈਆਂ। ਤੇ ਦੂਜੇ ਪਾਸੇ ਦੋਸਤੋ, ਜੋ ਵੀ ਸਰਕਾਰ ਨੇ ਹੱਥਕੰਡੇ ਅਪਣਾਏ ਸੀ ਤੇ ਪੰਜਾਬ ਦੇ ਕਿਸਾਨਾਂ ਨੇ ਟਰੈਕਟਰ ਮਗਰ ਪਾ ਕੇ ਸੀਮੈਂਟ ਦੇ ਮੋਟੇ-ਮੋਟੇ ਭਾਰੇ-ਭਾਰੇ ਬੈਰੀਗੇਡ ਖਿੱਚ ਕੇ ਪਾਸੇ ਵਗਾ ਕੇ ਮਾਰੇ ਨੇ ਦੋਸਤੋ। ਮੇਰੇ ਪੰਜਾਬ ਦੇ ਕਿਸਾਨ ਇਹਨਾਂ ਬੈਰੀਗੇਟਾਂ ਨੂੰ ਖਿਡੌਣੇ ਸਮਝ ਕੇ ਉੱਤੇ ਝੂਟੇ ਲੈਂਦੇ ਫਿਰਦੇ ਨੇ ਦੋਸਤੋ। ਇਸੇ ਖੁਸ਼ੀ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੇ ਕੜਾਹੀਆਂ ਚੜ੍ਹਾ ਲਈਆਂ ਅਤੇ ਖੋਆ ਮਾਰਨਾ ਸ਼ੁਰੂ ਕਰ ਦਿੱਤਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਕਾਫੀ ਉਹਨਾਂ ਨੇ ਵੱਡੇ ਵੱਡੇ ਬੈਰੀਕੇਡ ਪੱਟ ਕੇ ਸੁੱਟ ਦਿੱਤੇ ਹਨ ਦੋਸਤੋ। ਪੰਜਾਬੀ ਜਦੋਂ ਆਪਣੀ ਆਈ ਦੇ ਉੱਪਰ ਆ ਜਾਣ ਤਾਂ ਉਹਨਾਂ ਦੇ ਮੂਹਰੇ ਕੱਖ ਨਹੀਂ ਅੜਦਾ ਦੋਸਤੋ। ਤੇ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਲੰਗਰ ਤਿਆਰ ਹੋ ਰਿਹਾ ਹੈ ਤੇ ਕਾਫੀ ਜ਼ਿਆਦਾ ਜਸ਼ਨ ਵਾਲਾ ਮਾਹੌਲ ਬਣਿਆ ਹੋਇਆ ਹੈ। ਤੇ ਕਮੈਂਟਾਂ ਦੇ ਵਿੱਚ ਤੁਸੀਂ ਪੰਜਾਬ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾਉਣਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।